ਜੋ ਕਿਸਾਨਾਂ ਦਾ ਮੁੱਦਾ ਹੈ ਜਿਹੜੇ ਸਾਡੇ ਕਿਸਾਨ ਐਸ ਵੇਲੇ ਇੱਕ ਖਨੋਰੀ ਬਾਰਡਰ ਤੇ ਬੈਠੇ ਆ ਦੂਸਰੇ ਜਿਹੜੇ ਹੈਗੇ ਆ ਸਮੂਹ ਬਾਰਡਰ ਤੇ ਬੈਠੇ ਆ ਸਰਦਾਰ ਡੱਲੇਵਾਲ ਸਾਹਿਬ ਜਿਹੜੇ ਕਿਸਾਨ ਆਗੂ ਆ ਉਹ ਮਰਨ ਵਰਤ ਉਹਨਾਂ ਦਾ 15ਵਾਂ ਦਿਨ ਚ ਹੋ ਗਿਆ ਤੇ ਦੂਸਰੇ ਬਨੇ 101 ਦਾ ਜਫਾ ਉਹ ਦਿੱਲੀ ਆਉਣਾ ਚਾਹੁੰਦੇ ਆ ਉਹਨਾਂ ਨੂੰ ਇਹੋ ਜਿਹਾ ਪਾਕਿਸਤਾਨ ਦੇ ਬਾਰਡਰ ਦੇ ਨਾਲੋਂ ਵੀ ਉਹ ਬਾਰਡਰ ਸਖਤ ਕੀਤਾ ਹੋਇਆ ਕਿ ਉਹ ਤੁਰਕੇ ਵੀ ਜਿਹੜਾ ਹੈਗਾ ਉਹ ਦਿੱਲੀ ਨੂੰ ਆ ਸਕਦਾ ਕਿਉਂਕਿ ਪ੍ਰੋਟੈਸਟ ਕਰਨਾ ਸਾਡਾ ਸੰਵਿਧਾਨਕ ਹੱਕ ਆ ਤੁਹਾਨੂੰ ਉਹਨਾਂ ਨੂੰ ਪ੍ਰੋਟੈਸਟ ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣ ਦਾ ਉਹਨਾਂ ਦਾ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਬੜੀ ਦੁੱਖ ਦੀ ਗੱਲ ਆ ਉਹਨਾਂ ਬਜ਼ੁਰਗਾਂ ਦੇ ਉੱਤੇ ਜਿਹੜੇ ਹੈਗੇ ਉਹ ਜਿਹੜੇ ਛੱਡੇ ਜਾਂਦੇ ਧੋਹਿਆਂ ਵਾਲੇ ਜੋ ਜਿਹੜੇ ਖਤਰਨਾਕ ਜਿਹੜੇ ਹੈ ਉਹ ਕੋ ਇੱਕ ਕਾਰਤੂਸ ਦੇ ਜਿਨ੍ਹਾਂ ਦੇ ਨਾਲ ਬਹੁਤ ਵੱਡਾ ਕਿਸਾਨ ਜਿਹੜੇ ਹੈਗੇ ਆ 12-13 ਜ਼ਖਮੀ ਹਾਲਤ ਦੇ ਵਿੱਚ ਉਹ ਹਸਪਤਾਲ ਜੀ ਵੀ ਪਏ ਆ ਸੋ ਇਹ ਜਿਹੜੇ ਸੀਗਾ ਕਿਉਂਕਿ ਕਿਸਾਨ ਆਪਣਾ ਜਿਹੜਾ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਜਿਹੜਾ ਹੈ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ ਜੇ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਵੇ ਹੋ ਗਈ ਹੁੰਦੀ ਤੇ ਕਿਸਾਨਾਂ ਨੂੰ ਕੀ ਲੋੜਾ ਧਰਨੇ ਲਾਉਣ ਦਾ ਉਹਨਾਂ ਨੂੰ ਖੇਤਾਂ ਵਿੱਚ ਚਾਹੀਦਾ ਕੰਮ ਕਰਨ ਕਿਸਾਨਾਂ ਦੀ ਹਾਲ ਦੇ ਹਾਲਤ ਜਿਹੜੀ ਹੈਗੀ ਆ ਅੱਗੇ ਨਾਲੋਂ ਵੀ ਕਮਜ਼ੋਰ ਹੁੰਦੀ ਜਾਂਦੀ ਹੈ ਜੋ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ ਉਹਨਾਂ ਦੀ ਰਿਪੋਰਟ ਆ ਕਿ ਜਿਹੜਾ ਹੈਗਾ ਕਿਸਾਨਾਂ ਦੇ ਪਹਿਲਾਂ ਨਾਲੋਂ ਕਰਜ਼ਾ ਵਧ ਰਿਹਾ ਤੇ ਉਹਨਾਂ ਨੇ ਇੱਕ ਅੰਕੜਾ ਵੀ ਦਿੱਤਾ ਕਿ ਪੰਜਾਬ ਦੇ ਕਿਸਾਨਾਂ ਸਰ 73000 ਕਰੋੜ ਤੋਂ ਵੱਧ ਕਰਜ਼ਾ ਤੇ ਹਰਿਆਣੇ ਦੇ ਕਿਸਾਨਾਂ ਦੇ ਸਿਰ ਤੇ 67000 ਕਰੋੜ ਤੋਂ ਵੱਧ ਕਰਜ਼ਾ ਜਿਹੜਾ ਵਕ ਵਕ ਬੈਂਕਾਂ ਤੋਂ ਸੋ ਇਹ ਜਿਹੜੀ ਹੈਗੀ ਹੈ ਕਿਸਾਨਾਂ ਦੀ ਪਤਲੀ ਹੋ ਰਹੀ ਹਾਲਤ ਆ ਕੋਈ 300 ਤੱਕ ਕਰਕੇ ਸਰਕਾਰ ਨੇ 20 ਲੱਖ ਕਰੋੜ ਰੁਪਇਆ ਜਿਹੜਾ ਹੈ ਕੁਝ ਜਿਹੜੇ ਇੰਡਸਟਰੀਆਂ ਦਾ ਜਿਹੜੇ ਉਹ ਵੱਡੇ ਲੋਕ ਸੀ ਉਹਨਾਂ ਦਾ ਮਾਫ ਕੀਤਾ ਜਦੋਂ ਕਿ ਪੂਰੇ ਭਾਰਤ ਦੇ ਅੰਦਰ 10 ਤੋਂ 12 ਲੱਖ ਕਰੋੜ ਰੁਪਇਆ ਦਾ ਕਰਜ਼ਾ ਜਿਹੜਾ ਹੈਗਾ ਪੂਰੇ ਕਿਸਾਨਾਂ ਦਾ ਅਸੀਂ ਨਹੀਂ ਕਹਿੰਦੇ ਕਿ ਇੰਡਸਟਰੀਆਂ ਦਾ ਕੋਈ ਹੋਰ ਕਾਰਪੋਰੇਟਾਂ ਦਾ ਜਾਂ ਕਿਤੇ ਲੋੜ ਹੈ ਸਰਕਾਰ ਨੂੰ ਜੋ ਨਹੀਂ ਆ ਕਿ ਉਹ ਨਾ ਕਰੇ ਪਰ ਜਿਹੜੇ ਕਿਸਾਨ ਆ ਜਿਹੜੇ 70% ਪੰਜਾਬ ਦੀ ਪੂਰੇ ਭਾਰਤ ਦੀ ਰੀੜ ਦੀ ਹੱਡੀ ਆ ਜਿਹੜੇ ਪੂਰੇ ਭਾਰਤ ਨੂੰ ਜਿਹੜਾ ਹੈਗਾ ਅੰਨ ਜਿਹੜਾ ਹੈਗਾ ਉਹ ਪੈਦਾ ਕਰਕੇ ਦੇ ਰਹੇ ਆ ਉਹਨਾਂ ਦੀ ਹਾਲਤ ਇਨੀ ਤਰਸਜੋਗ ਆ ਜੇਕਰ ਉਹਨਾਂ ਹੀ ਇਹ ਮੰਗ ਕਰਦੇ ਆ ਕਿ ਉਹਨਾਂ ਦੇ ਸਾਰੇ ਕਰਜ਼ੇ ਦੇ ਉੱਤੇ ਲੀਕ ਮਾਰੀ ਜਾਵੇ ਤੇ ਕਿਸਾਨਾਂ ਦੇ ਜਿਹੜੇ ਹੈਗੀਆਂ ਗੱਲਾਂ ਨੂੰ ਜਿਹੜਾ ਹੈਗਾ ਬੜੀ ਗੰਭੀਰਤਾ ਦੇ ਨਾਲ ਸੁਣਿਆ ਜਾਵੇ ਜੋ ਐਤ ਕੀ ਕਿਸਾਨ ਦਾ ਮੰਡੀਆਂ ਚ ਹਾਲ ਹੋਇਆ ਕਿਉਂਕਿ ਭਾਵੇਂ ਕਿ ਸਰਕਾਰ ਮੰਦੀ ਹੈ ਕਿ ਭਾਈ ਜਿਹੜੀਆਂ ਫਸਲਾਂ ਦੇ ਉੱਤੇ ਐਮ ਐਸ ਪੀ ਅਸੀਂ ਦੇ ਰਹੇ ਹਾਂ ਪਰ ਉਹ ਕੱਲੀ ਝੋਨੇ ਤੇ ਕਣਕ ਦੇ ਉੱਤੇ ਆ ਇਹਦੀ ਝੋਨਾ ਪੰਜਾਬ ਦੇ ਵਿੱਚ ਮੰਡੀਆਂ ਦੇ ਵਿੱਚ ਜਿਹੜਾ 2300 ਨੂੰ 2320 ਰੁਪਏ ਕਾਗਜ਼ੀ ਵਿਕਿਆ ਪਰ 300 ਤੋਂ 400 ਰੁਪਏ ਕਿਸਾਨਾਂ ਦਾ ਜਿਹੜਾ ਹੈ ਉਹ ਅੜਦੀਆਂ ਘਟ ਰਿਹਾ ਸਰਕਾਰ ਨੇ 20 ਲੱਖ ਕਰੋੜ ਰੁਪਏ ਜਿਹੜਾ ਹੈ ਕੁਝ ਜਿਹੜੇ ਇੰਡਸਟਰੀਆਂ ਦਾ ਜਿਹੜੇ ਉਹ ਵੱਡੇ ਲੋਕ ਸੀ ਉਹਨਾਂ ਦਾ ਮਾਫ ਕੀਤਾ ਜਦੋਂ ਕਿ ਪੂਰੇ ਭਾਰਤ ਦੇ ਅੰਦਰ 10 ਤੋਂ 12 ਲੱਖ ਕਰੋੜ ਰੁਪਈਆ ਦਾ ਕਰਜ਼ਾ ਜਿਹੜਾ ਹੈਗਾ ਪੂਰੇ ਕਿਸਾਨਾਂ ਦਾ ਸਿਰ ਦਾ